ਸਰੀ ਗੱਲ ਜੀ ਸਾਰਿਆਂ ਨੂੰ ਜੇ ਮੈਂ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆ ਅੱਜ ਅਸੀਂ ਅਮਲਤਾਸ ਦੇ ਜਿਹੜੇ ਫੁੱਲ ਹਣ ਲੱਗਣੇ ਸ਼ੁਰੂ ਹੋ ਗਏ ਉਹਦੇ ਬਾਰੇ ਚਰਚਾ ਕਰਾਂਗੇ ਇਹ ਜਿਹੜੇ ਫੁੱਲ ਆ ਇਸ ਤਰ੍ਹਾਂ ਲੱਗੇ ਨੇ ਸੋਨੇ ਦੇ ਝਾਲਰਾਂ ਰੱਖਣ ਨੂੰ ਲੱਗੀਆਂ ਹੋਣ ਇਸ ਤਰ੍ਹਾਂ ਲੱਗੇ ਨੇ ਫੁੱਲ ਖਿੰਡਦੇ ਹੈਗੇ ਆ ਫੁੱਲ ਰੁੱਖ ਦਾ ਪਤਾ ਨਹੀਂ ਹੁੰਦਾ ਸਿਰਫ ਫੁੱਲਾਂ ਨਾਲ ਲੱਦਿਆ ਹੁੰਦਾ ਹੈਗਾ ਅਸੀਂ ਜਿਹੜੇ ਅਮਲਤਾਸ ਹੋਰੇ ਸੋਚਦੇ ਆ ਸਿਰਫ ਉਹਦੇ ਫੁੱਲਾਂ ਬਾਰੇ ਉਹਦੀ ਉਹਦੀ ਇੰਨੀ ਸੁੰਦਰਤਾ ਬਾਰੇ ਸੋਚਦੇ ਆ ਪਰ ਉਹਦੇ ਇਹ ਨਹੀਂ ਸੋਚਦੇ ਵੀ ਅਮਲਤਾਸ ਦੇ ਫੁੱਲ ਹੈਗੇ ਸਬਜ਼ੀ ਵੀ ਬਣਾ ਸਕਦੇ ਚਟਨੀ ਵੀ ਬਣਾ ਸਕਦੇ ਉਹਦੀ ਇਹਨਾਂ ਦਾ ਫੂਡ ਫੂਡ ਸੋਰਸ ਵੀ ਹੈ ਇਹ ਜਿਹੜਾ ਫੂਡ ਸੋਰਸ ਹੈਗਾ ਇਹ ਟ੍ਰਾਈਬਲ ਕਮਿਊਨਿਟੀ ਲਈ ਆਦੀਵਾਸੀ ਲੋਕ ਹੈਗੇ ਯੂਪੀ ਦੇ ਮਧ ਪ੍ਰਦੇਸ਼ ਦੇ ਛੱਤਸਗੜ ਦੇ ਲੋਕ ਹੈ ਇਹਦੇ ਫੁੱਲਾਂ ਦੀ ਸਬਜ਼ੀ ਬਣਾਉਂਦੇ ਆ ਤੇ ਚਟਨੀ ਬਣਾਉਂਦੇ ਆ ਇਹਦੇ ਫਾਇਦੇ ਜਿਹੜੇ ਫੁੱਲਾਂ ਦੇ ਹੈਗੇ ਜ਼ਖਮਾਂ ਨੂੰ ਠੀਕ ਕਰਨ ਵਾਸਤੇ ਮਦਦ ਕਰਦੇ ਆ ਐਂਟੀ ਮਾਈਕਰੋਬੀਅਲ ਹੈਗਾ ਜਿਹੜੇ ਖਤਰਨਾਕ ਜਿਹੜਾ ਸਾਡਾ ਬੈਕਟੀਰੀਅਲ ਦੀ ਇਨਫੈਕਸ਼ਨ ਸਟੈਫਾਈਲੋਕੋਕਸ ਔਰੀਅਸ ਕਰਕੇ ਇਨਫੈਕਸ਼ਨ ਰਿਲੇਟਡ ਦੀ ਇਨਫੈਕਸ਼ਨ ਨੂੰ ਠੀਕ ਕਰਨ ਵਾਸਤੇ ਮਦਦ ਕਰਦਾ ਜੇ ਕਿਸੇ ਨੂੰ ਫੰਗਲ ਡਿਜ਼ੀਜ਼ ਲੱਗੇ ਇਸ ਖਤਰਨਾਕ ਫੰਗਸ ਐਸਪਰਜੀਲਸ ਨਾਈਗਰ ਕਰਕੇ ਹੈਗੀ ਉਹ ਫੰਗਸ ਇਸ ਤੋਂ ਬਾਅਦ ਜਿਹੜੀ ਅਮਲਤਾਸ ਹੈਗਾ ਉਹਦੀ ਅਮਲਤਾਸ ਟੀ ਵੀ ਬਣਦੀ ਹੈਗੀ ਜਿਸ ਤਰ੍ਹਾਂ ਟੱਕ ਪਲਾਸਟੀ ਬਣਦੀ ਸੀ ਪੀਲੀ ਪੀਲੀ ਚਾਹ ਵੀ ਬਣਦੀ ਹੈਗੀ ਇਹ ਵੀ ਬਹੁਤ ਇੰਟਰਸਟਿੰਗ ਜਿਹਾ ਬਣਾ ਕੇ ਤੁਹਾਨੂੰ ਦਿਖਾਵਾਂਗੇ ਬਨਿਊ ਦਰਖਤ ਹੈਗਾ ਬਾਗਾਂ ਵਿੱਚ ਸੜਕਾਂ ਦੇ ਕੰਡੇ ਸੋਹਣਾ ਲੱਗਦਾ ਯੂਨੀਵਰਸਿਟੀਆਂ ਕਾਲਜਾਂ ਵਿੱਚ ਲੱਗਦਾ ਹੈਗਾ ਤੇ ਨਾਈਟ੍ਰੋਜਨ ਨੂੰ ਫਿਕਸ ਕਰਨ ਚ ਮਦਦ ਕਰਦਾ ਹੈ ਵੀ ਥੱਲੇ ਜਿਹੜੀ ਮਹਾਵਾ ਤੋਂ ਆਕਸੀਜਨ ਨਾਈਟ੍ਰੋਜਨ ਦੀ ਹੈਗੀ ਆ ਉਹਨੂੰ ਜੜਾਂ ਰਹੀ ਮਾਈਕਰੋਬੀਅਲ ਸਿਸਟਮ ਰਹੀ ਹੈ ਇਹ ਫਿਕਸ ਕਰਦੇ ਸੋਇਲ ਦੀ ਫਰਟੀਲਿਟੀ ਨੂੰ ਇੰਪਰੂਵ ਕਰਦਾ ਹੈਗਾ ਤਾਂ ਇਸ ਕਰਕੇ ਇਹ ਗੁਣਕਾਰੀ ਖੋਣ ਕਰਕੇ ਸਾਡੇ ਪ ਅਸੀਂ ਨੂੰ ਸਬਜ਼ੀ ਬਣਾ ਕੇ ਦਿਖਾਵਾਂਗੇ ਤੇ ਇਹਦੀ ਚਾਹ ਵੀ ਬਣਾ ਕੇ ਦਿਖਾਵਾਂਗੇ ਇਹਨੂੰ ਸਾਡੇ ਪੰਜਾਬੀ ਨੂੰ ਵੀ ਕੰਜ਼ਿਊਮ ਕਰਨਾ ਚਾਹੀਦਾ ਹੈ